ਜਿਹੜੇ ਬੇਰੁਜ਼ਗਾਰ ਹੈ ਉਹਨਾਂ ਦੇ ਮਾਈਕ ਚੋਰੀ ਕਰ ਲਏ, ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਦਰੀਆਂ ਚੋਰੀ ਕੀਤੀਆਂ ਜਾ ਰਹੀਆਂ ਨੇ। ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਜੇ ਜ਼ਰੂਰਤ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ, ਢਿੱਲਵਾਂ ਦੇ ਵਿੱਚ, ਬਰਨਾਲੇ ਦੇ ਵਿੱਚ, ਜਾਂ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਬਿਰਧ ਆਸ਼ਰਮ ਦਾ ਉਦਘਾਟਨ ਕਰੂੰਗਾ, ਵੜਿਆ ਨਾ, ਆ ਕੇ ਦੇਖ ਲੈਂਦਾ। ਸਾਰੇ ਜਾ ਕੇ ਟੈਂਕੀਆਂ ਤੇ ਕਾਂਗਰਸ ਵੇਲੇ ਕਹਿੰਦੇ ਸੀਗੇ ਬੈਠ ਕੇ ਕਿ ਸਾਡੀ ਸਰਕਾਰ ਬਣ ਜਾਂਦੇ, ਤੁਹਾਡੀਆਂ ਮੰਗਾਂ ਜਾਇਜ਼ ਆ, ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਤੇ ਅੱਜ ਕਹਿੰਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਤੁਰਨਾਂਗੇ, ਜਿਹੜਾ ਕਿ ਬਹੁਤ ਵੱਡਾ ਭੁਲੇਖਾ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਉਹ ਫਾਰਮ ਭਰਾਇਆ ਗਿਆ, ਤਿੰਨ ਸਾਢੇ ਤਿੰਨ ਸਾਲ ਹੋ ਗਏ, ਹਲੇ ਤੱਕ ਪੇਪਰ ਨਹੀਂ ਲਿਆ। ਅਸੀਂ ਕਿੱਧਰ ਜਾਈਏ? ਇਹਨਾਂ ਇਹਨਾਂ ਲੋਕਾਂ ਨੇ ਪੜ੍ਹਾਈ ਕੀਤੀ ਆ, ਖਰਚ ਕੀਤਾ, ਪੇਪਰ ਪਾਸ ਕੀਤੇ ਆ, ਉਹ ਕੋਈ ਭਰਤੀ ਤਾਂ ਦੇ ਦਿਓ ਯਾਰ।
ਮੈਂ ਮੁੱਖ ਮੰਤਰੀ ਨੂੰ ਮੂੰਹ ਤੇ ਕਿਹਾ ਸੀ ਕਿ ਜਨਾਬ, ਹਰਾ ਪੈਨ ਚਲਾਉਣਾ ਨਾ ਚਲਾਉਣਾ ਵੱਖਰੀ ਗੱਲ ਹੈ, ਆਪਦਾ ਹਰਾ ਪੈਨ ਵਾਪਸ ਹੀ ਲੈ ਆਓ, ਦਿੱਲੀ ਵਾਲੇ ਤੁਹਾਡੀ ਜੇਬ ਚੋਂ ਕੱਢ ਕੇ ਲੈ ਗਏ।
ਫਿਰ ਨੰਗਲ ਡੈਮ ਤੇ ਜਾ ਕੇ ਡਰਾਮੇ ਕਿਉਂ ਕਰਦੇ ਹੋ ਜੇ ਧਰਨੇ ਲਾਉਣੇ ਗੈਰ ਕਾਨੂੰਨੀ ਹੈ? ਇਹ ਵੀ ਕੁਝ ਮੋਦੀ ਕਰ ਰਿਹਾ, ਇਹ ਵੀ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਇਹਨਾਂ ਮੰਤਰੀਆਂ ਨੇ ਜਿਹੜੇ ਬਣੇ ਬੈਠੇ ਆ, ਜਦੋਂ ਉਮੀਦਵਾਰ ਸੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਪਹਾੜੋਂ ਪੱਥਰ ਲਿਆ ਦਾਂਗੇ, ਅਸੀਂ ਹਨੂਮਾਨ ਵਾਂਗੂ ਪਹਾੜ ਹੀ ਚੱਕ ਲਿਆਵਾਂਗੇ, ਸਾਰੀ ਅਸੀਂ ਸੰਜੀਵਨੀ ਬੂਟੀ ਵਿੱਚ ਹੀ ਲੈ ਆਵਾਂਗੇ। ਜਿਹੜੇ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ, ਜਦੋਂ ਉਹਨਾਂ ਬਾਰੇ ਸਵਾਲ ਕਰਨਗੇ ਲੋਕ, ਉਹਨਾਂ ਨੂੰ ਪਿੱਛੇ ਧੱਕਣਾ, ਉਹਨਾਂ ਤੇ ਡੰਡਾ ਫੇਰਨਾ।
ਚੋਣਾਂ ਵਾਸਤੇ ਤੁਸੀਂ ਗੱਪ ਮਾਰ ਰਹੇ ਹੋ ਕਿ ਸਾਰਿਆਂ ਦੀ ਪਾਰਟੀ ਆ, ਆਮ ਆਦਮੀ ਪਾਰਟੀ ਆ, ਅਸੀਂ ਗੱਲ ਕਰਨ ਨੂੰ ਤਿਆਰ ਆ, ਪਰ ਆ ਤਾਂ ਰਹੀ ਨਹੀਂ ਇਹ।
ਅਧਿਕਾਰ ਹੈ ਜਿਹੜਾ ਸੰਵਿਧਾਨਕ ਹੱਕ ਹੈ ਉਹ ਖੋਇਆ ਜਾ ਰਿਹਾ ਹੈ।
ਆਰਟੀਕਲ ਉੱਨੀ ਦੇ ਅਨੁਸਾਰ
ਸੰਵਿਧਾਨਕ ਹੱਕ ਖੋਹ ਕੇ ਸਾਡੇ ਮਾਈਕ ਪੱਟੇ ਗਏ ਆ। ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਬੇਰੁਜ਼ਗਾਰਾਂ ਦੇ ਨਾਲ ਰਾਬਤਾ, ਅਸੀਂ ਸ਼ਾਂਤੀਪੂਰਵਕ ਬੈਠੇ ਹਾਂ ਕਿਉਂਕਿ ਭਰੋਸਾ ਦਿੱਤਾ ਪ੍ਰਸ਼ਾਸਨ ਨੇ ਕਿ
ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਬੇਨਤੀ ਕੀਤੀ ਸ਼ਾਂਤੀਪੂਰਵਕ ਦੀ ਗੱਲ ਕਰਦਾ ਕਿ ਵੀ ਸ਼ਾਂਤੀ ਨਾਲ ਬੈਠੋ, ਬਟ they are aggressive, ਸ਼ਾਂਤੀ ਨਾਲ ਬੈਠ ਨਹੀਂ ਰਹੇ। ਸਾਡੀ ਗੱਲ ਚੱਲ ਰਹੀ ਆ, ਅਸੀਂ ਇਹਨਾਂ ਦੀ ਮੀਟਿੰਗ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਰਾਵਾਂਗੇ ਵੀ।
ਇਹ ਤੁਹਾਡੇ ਮੂੰਹ ਤੇ ਕਹਿ ਰਿਹਾ ਸ਼ਾਂਤੀ ਨਾਲ ਬੈਠੋ।
ਨਹੀਂ ਬੈਠੇ ਬਾਕੀ ਪੱਤਰਕਾਰ ਭਾਈਚਾਰਾ ਦੇਖ ਲਿਓ ਕਿੰਨੀ ਸ਼ਾਂਤੀ ਨਾਲ ਬੈਠੇ ਆ, ਉਹ ਦੇਖ ਲਓ,
ਬੈਠੇ ਆ, ਸਾਡਾ ਮਾਈਕ ਦੇ ਦਿਓ, ਅਸੀਂ ਰਾਬਤਾ ਕੈਮਰਾ ਕੈਮਰਾ ਚਲਾਓ ਜੀ, ਤੁਸੀਂ ਦੇਖ ਰਹੇ ਹੋ ਸਾਰੇ ਬੈਠੀ ਜੇ ਤਾਂ ਬਿਲਕੁਲ ਬਿੱਲ ਨਹੀਂ ਕਰ ਰਹੇ, ਬੈਠਾ ਦੇਖੋ ਆਹ ਬੈਰੀਕੇਡ ਹੈ, ਅਸੀਂ ਨਹੀਂ ਜਾ ਰਹੇ ਅੱਗੇ, ਬੈਰੀਕੇਡ ਤੋਂ ਅੱਗੇ ਨਹੀਂ ਜਾ ਰਹੇ।
ਤੁਸੀਂ ਸ਼ਾਂਤੀ ਭੰਗ ਕਿਉਂ ਕੀਤੀ ਹੈ? ਇਹ ਤਾਂ ਤੁਹਾਡੇ ਸਾਹਮਣੇ ਕਹਿ ਰਿਹਾ ਸ਼ਾਂਤੀ ਭੰਗ ਕੀਤੀ
ਆ ਦੇਖ
ਇਹਨਾਂ ਨੇ ਕਿਹਾ ਨਹੀਂ
ਹੈ।
ਲਓ, ਤੁਹਾਨੂੰ ਦੇਖ ਹੀ ਰਿਹਾ ਸਾਰੇ ਪੱਤਰਕਾਰਾਂ ਨੂੰ ਬੇਨਤੀ, ਦੇਖੋ ਕਿੰਨੀ ਸ਼ਾਂਤੀ ਨਾਲ ਬੈਠੇ ਆ ਇਹ।
ਜਾਣਾ, ਨਹੀਂ ਜਾਂਦੇ ਜੀ ਅਸੀਂ ਬਿਲਕੁਲ
ਸਾਡੀ ਹਜੇ ਵੀ ਅਪੀਲ ਆ, ਸ਼ਾਂਤੀ ਨਾਲ ਬੈਠਣ, ਮੀਟਿੰਗ ਦੀ ਗੱਲ ਚੱਲ ਰਹੀ ਹੈ, ਬਟ ਇਹ ਕਾਨੂੰਨ ਤੋੜ ਰਹੇ ਆ, ਹੱਥ ਲੈ ਰਹੇ ਆ।
ਅਸੀਂ ਬੈਠੇ ਹਾਂ। ਅਸੀਂ ਤਾਂ ਬੇਨਤੀ ਇਹ ਕਰਦੇ ਹਾਂ ਕਿ ਸਾਡਾ ਮਾਈਕ ਦੇ ਦਿਓ।
ਤੁਸੀਂ ਮੀਟਿੰਗ ਕਰਨੀ ਹੈ, ਮੀਟਿੰਗ ਕਰ,
ਬਿਲਕੁਲ ਬਿਲਕੁਲ
ਮੀਟਿੰਗ ਕਰਨੀ ਹੈ ਜੀ, ਮੈਂ ਤੁਹਾਨੂੰ ਦੱਸਦਾ,
ਇਹ ਮੀਟਿੰਗ ਭਰੋਸਾ ਹੈਗਾ, ਇਹ ਕਹਿੰਦੇ ਦਵਾਵਾਂਗੇ।
ਸਾਡਾ ਮਾਈਕ ਮਾਈਕ ਨਹੀਂ ਹੋ ਰਿਹਾ,
ਭਰੋਸਾ ਜਮਾ ਨਹੀਂ ਹੈਗਾ ਸਾਡਾ ਮਾਈਕ। ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਡੇਢ ਸਾਲ ਤੋਂ ਸਿੱਖਿਆ ਮੰਤਰੀ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ।
ਮਾਈਕ।
ਬਾਰ-ਬਾਰ ਸੈਕਟਰੀਏਟ ਜਾ ਰਹੇ ਆ, ਬਾਰ-ਬਾਰ ਪੰਜਾਬ ਭਵਨ ਜਾ ਰਹੇ ਆ। ਸਾਨੂੰ ਬਕਾਇਦਾ ਲੈਟਰ ਆਉਂਦਾਗਾ ਸਿੱਖਿਆ ਦਫ਼ਤਰ ਵੱਲੋਂ, ਇਹਨਾਂ ਦੇ ਸਿੱਖਿਆ ਮੰਤਰੀ ਵੱਲੋਂ। ਅਸੀਂ ਅਨੰਦਪੁਰ ਧਰਨਾ ਲਾਇਆ ਕਿ ਤੁਹਾਡੀ ਛੇ ਤਰੀਕ ਦੀ ਮੀਟਿੰਗ ਆ, ਛੇ ਤੋਂ ਬਾਅਦ ਕੈਂਸਲ ਕਰਕੇ ਬਾਰਾਂ ਦੀ ਆ। ਡੇਢ ਸਾਲ ਹੋ ਗਿਆ, ਸਿੱਖਿਆ ਮੰਤਰੀ ਨੇ ਹਲੇ ਤੱਕ ਉਹਦੇ ਕੋਲੇ ਕੋਈ ਜਵਾਬ ਨਹੀਂ ਹੈਗਾ। ਅਸੀਂ ਕਹਿੰਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਕਿਹੜੀ ਭਰਤੀ ਦਿੱਤੀ ਆ ਸਾਨੂੰ?
ਅੱਜ ਇਹ ਕਹਿੰਦੇ ਦਵਾਵਾਂਗੇ ਮੀਟਿੰਗ, ਕਹਿੰਦੇ ਦਵਾਵਾਂਗੇ, ਇਹ ਕਹਿੰਦੇ ਦਵਾਵਾਂਗੇ ਮੀਟਿੰਗ ਅੱਜ।
ਮੈਂ ਅਸੀਂ ਇਹ ਸਾਨੂੰ ਹਰ ਵਾਰੀ ਸੰਗਰੂਰ ਧਰਨਾ ਹੁੰਦਾ, ਉੱਥੋਂ ਦੇ ਅਫਸਰ ਕਹਿੰਦੇ ਦਿੰਦੇ ਦਵਾਵਾਂਗੇ ਮੀਟਿੰਗ, ਅਨੰਦਪੁਰ ਸਾਹਿਬ ਦੇ ਅਫਸਰ ਆ ਉਹ ਕਹਿੰਦੇ ਦਵਾਵਾਂਗੇ, ਜਦੋਂ ਬਾਅਦ ਚ ਫੋਨ ਲਾਉਣੇ ਆ ਉਹ ਕਹਿੰਦੇ ਜੀ ਸਾਡੇ ਤਾਂ ਬੱਸ 'ਚ ਨਹੀਂ, ਅਸੀਂ ਕਰੀਏ।
ਇਹੋ ਇਹੋ ਜੀ ਮੰਗ ਕਿਹੜੀ ਹੈ ਜਿਹੜੀ ਅੜੀ ਪਈ ਹੈ, ਪੂਰੀ ਹੋਈ ਨਹੀਂ ਰਹੀ?
ਇਹਨਾਂ ਨੌਜਵਾਨਾਂ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੇ।
ਅਸਲ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਤਿੰਨ ਸੌ ਤਰਤਾਲੀ ਪੋਸਟਾਂ ਆਉਂਦੀਆਂ ਨੇ ਲੈਕਚਰਰ ਦੀਆਂ, ਦੋ ਹਜ਼ਾਰ ਬਾਈ ਦੇ ਵਿੱਚ ਉਹ ਫਾਰਮ ਭਰਾਇਆ ਗਿਆ, ਤਿੰਨ ਸਾਢੇ ਤਿੰਨ ਸਾਲ ਹੋ ਗਏ ਹਲੇ ਤੱਕ ਪੇਪਰ ਨਹੀਂ ਲਿਆ। ਅਸੀਂ ਕਿੱਧਰ ਜਾਈਏ? ਅਸੀਂ ਡਿਗਰੀਆਂ ਲਈਆਂ ਨੇ, ਅਸੀਂ ਪੈਸਾ ਖਰਾਬ ਕੀਤਾ, ਅਸੀਂ ਕਿੱਧਰ ਜਾਏ ਆ? ਉੱਤੋਂ ਅਸੀਂ ਕਹਿੰਦੇ ਆ ਵੀ ਅਸੀਂ ਪ੍ਰੋਟੈਸਟ ਕਰਨਾ, ਅਸੀਂ ਆਪਦੀ ਮੰਗ ਰੱਖਣ ਲਈ ਦਫ਼ਤਰ ਤੱਕ ਜਾਣਾਗਾ, ਜਾਂ ਫਿਰ ਉਹਨਾਂ ਨੂੰ ਕਹੋ ਵੀ ਇੱਥੇ ਆ ਜਾਣਾ।
ਪਰ ਮੁੱਖ ਮੰਤਰੀ ਸਣੇ ਤੇ ਸੰਜੀਵ ਅਰੋੜਾ ਉਹ ਸਾਰੇ ਕਹਿ ਰਹੇ ਆ ਕਿ ਅਸੀਂ ਤੇ ਆਮ ਘਰਾਂ ਚੋਂ ਆ, ਆਮ ਘਰਾਂ ਦੀਆਂ ਮੰਗਾਂ ਹੀ ਜਿਹੜੀਆਂ ਹੱਲ ਕਰਾਂਗੇ।
ਆਮ ਘਰਾਂ ਚੋਂ ਜੀ ਉਹ ਦਫ਼ਤਰ ਆ, ਦਫ਼ਤਰ ਦੇ ਵਿੱਚ ਹਾਲਾਂਕਿ ਕੋਈ ਹੈ ਵੀ ਨਹੀਂ। ਆ ਤੁਸੀਂ ਪੁਲਿਸ ਦੇਖ ਸਕਦੇ ਹੋ, ਘੱਟੋ ਘੱਟ ਲੁਧਿਆਣਾ ਕੀ ਬਾਹਰ ਦੇ ਬਹੁਤ ਜ਼ਿਆਦਾ ਪੁਲਿਸ ਆ ਜਿਹੜੀ ਇੱਥੇ ਲਾਈ ਗਈ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਕੋਲੇ ਜਵਾਬ ਨਹੀਂ ਹੈਗਾਗਾ। ਸਿੱਖਿਆ ਮੰਤਰੀ ਕੋਲੇ, ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ ਹੈਗਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਅਸੀਂ ਰੁਜ਼ਗਾਰ ਦੇਣਾਗਾ। ਇਸ ਕਰਕੇ ਅਸੀਂ ਬਾਰ-ਬਾਰ ਕਹਿ ਰਹੇ ਆ, ਸਾਨੂੰ ਬਾਰ-ਬਾਰ ਇਹ ਕਿਹਾ ਜਾਂਦਾ ਕਿ ਅਸੀਂ ਮੀਟਿੰਗ ਕਰਾਂਗੇ।
ਫਿਰ ਉਹ ਕਿਹੜੇ ਦਰਵਾਜ਼ੇ ਆ ਜਿਹੜੇ ਖੁੱਲੇ ਆ? ਕਹਿੰਦੇ ਵੀ ਖੁੱਲੇ ਆ ਦਰਵਾਜ਼ੇ ਸਾਡੇ ਤਾਂ।
ਕੋਈ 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 ਦਰਵਾਜ਼ਾ ਨਹੀਂ ਖੋਲ੍ਹਿਆ ਹੈਗਾ ਜੀ ਕੋਈ। ਅਸੀਂ ਤਾਂ ਕਹਿੰਦੇ ਆ, ਅਸੀਂ ਆ ਬੈਠੇ ਆ, ਅਸੀਂ ਆ ਬੈਠੇ ਹੈਗੇ, ਪਿੱਛੇ ਨੂੰ ਹੋ ਜਾਓ, ਅਸੀਂ ਬੈਠੇ ਆ,
ਪੁਲਿਸ ਪੁਲਿਸ ਹੁਣੇ ਤੁਹਾਡੇ ਮੂੰਹ ਤੇ ਹੀ ਕਹਿ ਕੇ ਗਈ ਹੈ, ਕਹਿੰਦੇ ਇਹਨਾਂ ਨੇ ਲਾਅ ਐਂਡ ਆਰਡਰ ਭੰਗ ਕੀਤਾ ਸੀ ਤਾਂ ਰੋਕਿਆ।
ਅਸੀਂ ਕੋ ਅਸੀਂ ਕੋਈ ਲੈ ਅਸੀਂ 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 ਪ੍ਰੋਟੈਸਟ ਕਰ ਰਹੇ ਆ। ਆਰਟੀਕਲ ਉੱਨੀ ਦੇ ਥਰੂ ਸਾਡਾ ਰਾਈਟ ਹੈਗਾ, ਅਸੀਂ ਪ੍ਰੋਟੈਸਟ ਕਰਾਂਗੇ, ਅਸੀਂ ਮਾਰਚ ਕਰ ਲਾਂਗੇ। ਅਸੀਂ ਕੋਈ ਰਸਤਾ ਨਹੀਂ ਬੰਦ ਕੀਤਾ, ਅਸੀਂ ਇੱਥੋਂ ਜਾ ਰਹੇ ਆ ਤੇ ਸਾਨੂੰ ਅੱਗੇ ਜਾਣ ਨਹੀਂ ਦਿੱਤਾ।
ਜਾਣਾ ਕਿੱਥੇ ਆ?
ਅਸੀਂ ਜਿਹੜਾ ਇਹਨਾਂ ਦਾ ਦਫ਼ਤਰ ਆ ਸੰਜੀਵ ਅਰੋੜਾ ਦਾ, ਅਸੀਂ ਉੱਥੇ ਜਾ ਕੇ ਉਹ ਅਸੀਂ ਬੈਠਾਂਗੇ ਵੀ ਭਾਈ ਸਾਡੇ ਨਾਲ ਗੱਲ ਕਰੋ। ਚੋਣਾਂ ਵਾਸਤੇ ਤੁਸੀਂ ਗੱਪ ਮਾਰ ਰਹੇ ਹੋ ਕਿ ਸਾਰਿਆਂ ਦੀ ਪਾਰਟੀ ਆ, ਆਮ ਆਦਮੀ ਪਾਰਟੀ ਆ, ਅਸੀਂ ਗੱਲ ਕਰਨ ਨੂੰ ਤਿਆਰ ਆ, ਪਰ ਆ ਤਾਂ ਰਹੀ ਨਹੀਂ ਇਹ।
ਪਰ ਜਦੋਂ ਜਦੋਂ ਮੁੱਖ ਮੰਤਰੀ ਨੇ ਮੰਗ ਪੱਤਰ ਵੰਡਿਆ ਤੇ ਸਾਹਮਣੇ ਉਹ ਪੁੱਛਦੇ ਆ, ਕਹਿੰਦੇ ਕਿਸੇ ਤੋਂ ਕੋਈ ਰੁਪਈਆ ਲਿਆ, ਸਾਰਿਆਂ ਨੂੰ ਭਰਤੀ ਕੀਤਾ ਸੀ।
ਉਹ ਅਸਲ ਦੇ ਵਿੱਚ ਨਾ ਜੀ ਉਹ ਉਹ ਭਰਤੀਆਂ ਨਹੀਂ ਹੈਗੀਆਂ, ਅਸਲ ਦੇ ਵਿੱਚ ਉਹ ਉਹ ਇੱਕ ਢੰਗ ਹੈਗਾ। ਅਸੀਂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ ਅਸੀਂ ਕਹਿ ਪਿੱਛੇ ਨੂੰ ਪਿੱਛੇ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ
ਆਪਣੇ ਮਾੜਾ ਮਾੜਾ ਤੁਰ ਕੇ ਹੋ ਜਾਓ, ਹੋ ਜਾਓ।
ਅਸੀਂ ਇਹ ਕਹਿ ਰਹੇ ਹਾਂ ਕਿ ਬੇਰੁਜ਼ਗਾਰ ਇਹਨਾਂ ਨੇ ਜਦੋਂ ਕਿਹਾ ਸੀ ਸਿੱਖਿਆ ਕ੍ਰਾਂਤੀ ਜਾਂ ਸਿਹਤ ਕ੍ਰਾਂਤੀ, ਤੇ ਸਿੱਖਿਆ ਜਿਹੜੀ ਸਿਹਤ ਕ੍ਰਾਂਤੀ ਆ ਉਹ ਬਾਰ-ਬਾਰ ਕਹਿ ਰਹੇ ਨੇਗੇ, ਪਰ ਇਹਨਾਂ ਵੱਲੋਂ ਸਾਢੇ ਤਿੰਨ ਸਾਲਾਂ ਦੇ ਵਿੱਚ ਹਲੇ ਤੱਕ ਇੱਕ ਵੀ ਪੋਸਟ ਨਹੀਂ ਦਿੱਤੀ ਗਈ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਅਸੀਂ ਨੌਕਰੀਆਂ ਦਿੱਤੀਆਂ। ਜੇ ਨੌਕਰੀਆਂ ਦਿੱਤੀਆਂ ਨੇ ਤਾਂ ਦੇਖ ਲੈਣ ਉਹ ਤੱਕ ਅੱਧਾ ਕਿਲੋਮੀਟਰ ਤੱਕ ਕਿਵੇਂ ਲੋਕਾਂ ਦਾ ਜਾਮ ਲੱਗਿਆ ਹੋਇਆ, ਸਾਰੇ ਬੇਰੁਜ਼ਗਾਰ ਬੈਠੇ ਨੇਗੇ। ਇਹਨਾਂ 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 ਲੋਕਾਂ ਨੇ ਪੜ੍ਹਾਈ ਕੀਤੀ ਆ, ਖਰਚ ਕੀਤਾ, ਪੇਪਰ ਪਾਸ ਕੀਤੇ ਆ, ਉਹ ਕੋਈ ਭਰਤੀ ਤਾਂ ਦੇ ਦਿਓ ਯਾਰ। ਭਰਤੀ ਹਲੇ ਤੱਕ ਕੋਈ ਦੇ ਨਹੀਂ ਰਿਹਾ ਕਿ ਸਾਢੇ ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ, ਢੰਗ ਕਰ ਰਹੇ ਨੇਗੇ, ਹੋਰ ਇਹਨਾਂ ਕੋਲੇ ਕੁਝ ਨਹੀਂ ਹੈਗਾ ਗਾ।
ਇਸ ਹਲਕੇ ਵਿੱਚ ਜਿੰਨੇ ਵਿਰੋਧ ਕਰ ਰਹੇ ਆ ਸਾਰੇ ਬਾਹਰੋਂ ਆ ਕੇ ਕਰ ਰਹੇ ਆ, ਤੇ ਇੱਥੋਂ ਦੇ ਵੋਟਰਾਂ ਤੇ ਅਸਰ ਪਊਗਾ ਤੁਹਾਡੇ ਧਰਨਿਆਂ ਨਾਲ?
ਜੋ ਬਹੁਤ ਆਸਰਾ ਬਾਹਰੋਂ ਆ ਕੇ ਕਿਉਂ ਕਰ ਰਹੇ ਆ? ਕਿਉਂਕਿ ਚੰਡੀਗੜ੍ਹ ਇਹ ਮਿਲਦੇ ਨਹੀਂ, ਘਰਾਂ 'ਚ ਜਾਂਦੇ ਉੱਥੇ ਮਿਲਦੇ ਨਹੀਂ, ਅਸੀਂ ਸੈਕਟਰੀਏਟ ਜਾਂਦੇ ਉੱਥੇ ਮਿਲਦੇ ਨਹੀਂ। ਸਾਰੀ ਅਫਸਰਸ਼ਾਹੀ, ਸਾਰਾ ਸੈਕਟਰੀਏਟ, ਸਾਰੇ ਵਜ਼ੀਰ, ਸਾਰੇ ਐਮਐਲਏ ਤਾਂ ਇੱਥੇ ਨੇ। ਅਸੀਂ ਕਹਿੰਦੇ ਵੀ ਸਾਨੂੰ ਕੋਈ ਤਾਂ ਮਿਲ ਲੋ।
ਐਮਐਲਏ ਕਹਿੰਦੇ ਆ ਕਿ ਇਹ ਵਿਰੋਧੀ ਪਾਰਟੀਆਂ ਦੇ ਚੱਕੇ ਹੋਏ ਵੀ ਹੋ ਸਕਦੇ ਆ।
ਨਾ ਨਾ ਜੀ, ਅਸੀਂ ਵਿਰੋਧੀ, ਅਸੀਂ ਸਾਰੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਆ, ਅਸੀਂ ਕਾਂਗਰਸ ਨੂੰ ਵੀ ਮਾੜਾ ਕਹੇ, ਅਕਾਲੀ ਸਰਕਾਰ ਕਦੇ ਲੋਕਾਂ ਦੀ, ਆਮ ਲੋਕਾਂ ਦੀ ਮਿੱਤ ਹੋਈ ਹੈਗੀ? ਸਰਕਾਰ ਦਾ ਕੰਮ ਕੀ ਹੁੰਦਾ ਕਿ ਲੋਕਾਂ ਨੂੰ ਤੰਗ ਕਰਨਾ।
ਤੁਸੀਂ ਜਿਹੜਾ ਇੱਕ ਸਵਾਲ ਇਹਨਾਂ ਨੇ ਕੀਤਾ ਹੈ ਕਿ ਜਿਹੜਾ ਇਹ ਕਹਿੰਦੇ ਵੀ ਦੂਜੀਆਂ ਪਾਰਟੀਆਂ ਨੇ ਚੱਕੇ ਹੋਏ ਸਕਦੇ ਆ, ਜੇ ਤੁਸੀਂ ਸਾਨੂੰ ਟਾਈਮ ਦਿਓ ਤਾਂ ਅਸੀਂ ਜਿੰਨੇ ਜਾਣੇ ਆ ਨਾ, ਅਸੀਂ ਆਪ ਦੀ ਗੱਲ ਕਰੀਏ ਤਾਂ ਮੀਤ ਹੇਰ ਨੂੰ, ਚਾਹੇ ਭਗਵੰਤ ਮਾਨ ਨੂੰ, ਚਾਹੇ ਚੀਮੇ ਨੂੰ, ਜਿਹਨੂੰ ਮਰਜ਼ੀ ਸਾਡਾ ਨਾਮ ਹੀ ਲੈ ਦਿਓ, ਸਾਡੇ ਬੰਦੇ ਇਹਨਾਂ ਦੇ ਨਾਲ ਆਪਦਾ ਤੇਲ ਫੂਕ ਕੇ ਸਰਕਾਰ ਬਣਾਈ ਹੈ। ਦੂਜੀਆਂ ਸਰਕਾਰਾਂ ਤੋਂ ਕਿਆ ਹੋਇਆ, ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਆਮ ਆਦਮੀ ਹੈ ਇਹ ਉਦੋਂ ਵੀ ਖਾਸ ਨਿਕਲਣਗੇ। ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਸਰਕਾਰ ਹੈ, ਇੱਕੋ ਪ੍ਰੋਪਗੈਂਡਾ, ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ। ਸਰਕਾਰ ਆਈ ਸੀ ਸੋਸ਼ਲ ਮੀਡੀਆ ਦੇ ਸਿਰ ਤੇ, ਐਡਵਰਟਾਈਜ਼ਮੈਂਟ ਦੇ ਸਿਰ ਤੇ। ਜਿੰਨੀਆਂ ਉਸ ਤੋਂ ਬਾਅਦ ਵੋਟਾਂ ਹੋਈਆਂ, ਚਾਹੇ ਤੁਸੀਂ ਦਿੱਲੀ ਦੀਆਂ ਲੈ ਲਓ, ਚਾਹੇ ਗੁਜਰਾਤ, ਚਾਹੇ ਗੋਆ, ਹਾਰਿਆ। ਕਾਰਨ ਇਹ ਕਿ ਪੰਜਾਬ ਦਾ ਜਿਹੜਾ ਮੀਡੀਆ ਨਾ, ਸੋਸ਼ਲ ਮੀਡੀਆ ਸਾਰੇ ਇੰਡੀਆ ਨਾਲੋਂ ਤੇਜ਼ ਹੈ। ਸਾਡੀ ਆਵਾਜ਼ ਚਾਹੇ ਜਿੰਨੀ ਮਰਜ਼ੀ ਦਬਾ ਲੈਣ। ਤੁਸੀਂ ਖੜੇ ਹੋ ਆ ਮੀਡੀਆ ਦੇ, ਤੁਸੀਂ ਮਾਈਕ ਚੈੱਕ ਕਰ ਲਓ, ਜਿੰਨਾ ਚੰਗਾ ਮੀਡੀਆ, ਵੱਧ ਤੋਂ ਵੱਧ ਜਿਹੜਾ ਮੀਡੀਆ ਚੱਲਦਾ, ਕਿਸੇ ਦਾ ਮਾਈਕ ਨਹੀਂ ਹੋਊਗਾ, ਨਾ ਹੀ ਇਹ ਤੇ ਕਵਰੇਜ ਕਰਦਾ। ਆਹ ਤਾਂ ਹੈਗੇ ਆ ਨਾ, ਲੋਕ ਅੱਜ ਕੱਲ੍ਹ ਸਿਆਣੇ ਹੋ ਚੁੱਕੇ ਆ, ਇਹਨਾਂ ਨੂੰ ਵੇਂਹਦੇ ਆ, ਮੋਬਾਈਲ ਵੇਂਹਦੇ ਨਾ ਕਿ ਟੀਵੀ ਵੇਂਹਦੇ ਆ। ਸਾਡੀ ਆਵਾਜ਼ ਹਰ ਇੱਕ ਘਰ ਤੱਕ ਪਹੁੰਚੂਗੀ, ਲੁਧਿਆਣੇ ਦੇ ਇੱਕ ਇੱਕ ਵੋਟਰ ਤੱਕ ਪਹੁੰਚੂਗੀ। ਇਹਦਾ ਅਸਰ ਜ਼ਰੂਰ ਮਿਲੂਗਾ ਇਹਨਾਂ ਨੂੰ, ਰਿਜ਼ਲਟ ਜਿਹੜਾ ਇੱਥੇ ਹੀ ਦੇਖਣਾ ਪਊਗਾ।
ਪਰ ਉਹ ਤਾਂ ਲੁਧਿਆਣੇ ਨੂੰ ਇਹ ਕਹਿੰਦੇ ਫਿਰਦੇ ਵੀ ਜੇ ਸਾਡੇ ਨੂੰ ਜਿਤਾਓਗੇ ਫੇਰ ਹੀ ਕੰਮ ਹੋਣਗੇ, ਨਹੀਂ ਕੰਮ ਨਹੀਂ ਹੋਣੇ ਤੁਹਾਡੇ।
ਬਹੁਤ ਵਧੀਆ ਸਵਾਲ ਹੈ। ਜੇ ਜੇ ਜਿਤਾਉਣਾ ਇਹਨਾਂ ਨੇ ਲੁਧਿਆਣੇ ਕਹਿੰਦੇ ਵੋਟਾਂ ਨੂੰ, ਸਾਢੇ ਤਿੰਨ ਸਾਲ ਹੋ ਚੁੱਕੇ ਆ, ਪੂਰੇ ਪੰਜਾਬ 'ਚ ਵੇਖ ਲੈਣ ਕੀ ਕੀਤਾ। ਲੁਧਿਆਣੇ ਵਾਲੇ ਆਪੇ ਹੀ ਵੇਖ ਲੈਣ ਇਹਨਾਂ ਨੇ ਸਾਢੇ ਤਿੰਨ ਸਾਲ 'ਚ ਕੀ ਕੀਤਾ। ਕੀਤਾ ਸਿਰਫ ਇੱਕੋ ਹੈ, ਦਿੱਲੀ ਵਾਲੇ ਜਿਹੜੇ ਸੀਗੇ ਲੁੱਟ ਕੇ ਖਾ ਗਏ ਪੰਜਾਬ ਨੂੰ। ਭਗਵੰਤ ਮਾਨ ਕਹਿੰਦਾ ਸੀਗਾ ਮੈਂ ਮੁੱਖ ਮੰਤਰੀ ਬਣ ਗਿਆ, ਹਰਾ ਪੈਨ ਮੈਂ ਜਿਹੜਾ ਹੈਗਾ ਬੇਰੁਜ਼ਗਾਰਾਂ ਲਈ ਚਲਾਉਂਗਾ। ਮੈਨੂੰ ਹਜੇ ਯਾਦ ਹੈ ਸੰਗਰੂਰ ਮਿਲਣਾ ਹੋਇਆ ਸੀਗਾ, ਮੈਂ ਮੁੱਖ ਮੰਤਰੀ ਨੂੰ ਮੂੰਹ ਤੇ ਕਿਹਾ ਸੀ ਕਿ ਜਨਾਬ ਹਰਾ ਪੈਨ ਚਲਾਉਣਾ ਨਾ ਚਲਾਉਣਾ ਵੱਖਰੀ ਗੱਲ ਹੈ, ਆਪਦਾ ਹਰਾ ਪੈਨ ਵਾਪਸ ਹੀ ਲੈ ਆਓ, ਦਿੱਲੀ ਵਾਲੇ ਤੁਹਾਡੀ ਜੇਬ ਚੋਂ ਕੱਢ ਕੇ ਲੈ ਗਏ। ਚੱਲੂ ਤਾਂ ਫੇਰ ਜਿਹਨਾਂ ਕੋਲ ਹੋਊਗਾ। ਇਹਨਾਂ ਦੇ ਓਐਸਡੀ ਜਿੰਨੇ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਰੇ ਦੇ ਸਾਰੇ ਦਿੱਲੀ ਦੇ ਆ, ਯੂਪੀ ਦੇ ਆ, ਬਾਹਰ ਦੇ ਆ, ਲਾਇਕਾਂ ਦੇ ਲਈ ਆ, ਲੁੱਟਣ ਦੇ ਲਈ।
ਵਿਰੋਧ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ?
ਸਾਡਾ ਵਿਰੋਧ ਪ੍ਰਦਰਸ਼ਨ ਜਦੋਂ ਤੋਂ ਸਰਕਾਰ ਬਣੀ ਚੱਲਦਾ ਆ ਰਿਹਾ, ਜਿੱਥੇ ਜਿੱਥੇ ਜਾਣਗੇ ਮਗਰ ਹੀ ਜਾਵਾਂਗੇ, ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਜੇਕਰ ਇਹ ਕੋਈ ਵੀ ਇਹਨਾਂ ਦਾ ਮੁੱਖ ਮੰਤਰੀ ਮਿਲ ਕੇ ਮੀਟਿੰਗ ਕਰਕੇ ਭਰੋਸਾ ਨਹੀਂ ਦਿੰਦਾ, ਉਹਦਾ ਐਲਾਨ ਨਹੀਂ ਹੁੰਦਾ, ਉਹਨਾਂ ਚਿਰ ਹੀ ਚੱਲੂ।
ਕਿਉਂਕਿ ਦੇਖੋ
ਸਰ, ਜਦੋਂ ਤੱਕ ਨੌਜਵਾਨਾਂ ਦੀ ਆਵਾਜ਼ ਨਹੀਂ ਸੁਣਦੇ, ਇਹਨਾਂ ਨੌਜਵਾਨਾਂ ਨਾਲ ਕਰਦੇ ਆ ਧੱਕਾ।
ਇਹ ਆ
ਸਿੱਧੀ ਭਰਤੀ ਦੇ ਵਿੱਚ ਬੜਾ ਵੱਡਾ ਧੱਕਾ ਕਰ ਰਹੇ ਹੈ।
ਅਸਲ 'ਚ ਧਰਨਾ ਨਾ ਜਿਹੜਾ ਉਹ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਚੱਲ ਰਿਹਾ, ਇਹ ਧਰਨਾ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਚੱਲ ਰਿਹਾ।
ਅਸਲ ਵਿੱਚ ਅਸਲ ਅਸਲ ਵਿੱਚ ਜਿਹੜੀ ਅਸਲ ਇਹ ਬੇਰੋਜ਼ਗਾਰ ਸਾਂਝੇ ਮੋਰਚੇ ਦਾ ਧਰਨਾ ਹੈ, ਜਿਹਦੇ ਵਿੱਚ ਮਾਸਟਰ ਕੇਡਰ, ਲੈਕਚਰਰ ਕੇਡਰ, ਇਹਨਾਂ ਦੀ ਜਿਹੜੀ ਸਿੱਧੀ ਭਰਤੀ ਹੈ, ਉਹ ਸਿੱਧੀ ਭਰਤੀ ਇਹਨਾਂ ਵੱਲੋਂ ਕੱਢੀ ਨਹੀਂ ਜਾ ਰਹੀ। ਇਹ ਲਗਾਤਾਰ ਜਿਹੜੀ ਬਾਈ ਪ੍ਰਮੋਸ਼ਨ, ਕੱਲ ਦਾ ਇਹਨਾਂ ਦਾ ਬਿਆਨ ਪੜ੍ਹ ਲਓ ਸੈਕਟਰੀ ਦਾ, ਇਹ ਕਹਿੰਦੇ ਵੀ ਅਸੀਂ ਬਾਈ ਪ੍ਰਮੋਸ਼ਨ ਟੀਚਰ ਨੂੰ ਭਰਾਂਗੇ। ਫਿਰ ਆ ਜਿਹੜੇ ਇੰਨੇ ਪੜ੍ਹੇ ਲਿਖੇ ਇਨਸਾਨ ਆ ਰਹੇ ਆ ਤੁਹਾਡੇ ਕੋਲ, ਜਿਨ੍ਹਾਂ ਨਾਲ ਅਸਲ ਇਹ ਸਿੱਖਿਆ ਕ੍ਰਾਂਤੀ ਆਏਗੀ, ਉਹ ਕਿੱਧਰ ਜਾਣਗੇ? ਜਿਹੜੇ ਬੰਦੇ ਮੈਰਿਟ ਦੇ ਬੇਸ ਤੇ ਟੈਸਟ ਕਲੀਅਰ ਕਰਕੇ ਆਉਣਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਲੈਣਾ ਨਹੀਂ ਚਾਹੁੰਦੇ, ਔਰ ਇਹ ਜਿਹੇ ਬੰਦੇ ਜਿਹਨੂੰ ਤੁਸੀਂ ਪ੍ਰਮੋਸ਼ਨ ਦੇਣਾ ਚਾਹੁੰਦੇ ਹੋ ਜਿਹੜੇ ਆਵਦੀ ਨੌਲੇਜ ਨੂੰ ਅਪਡੇਟ ਹੀ ਨਹੀਂ ਕਰਦੇ, ਉਹਨਾਂ ਦਾ ਕੋਈ ਟੈਸਟ ਨਹੀਂ ਲਿਆ ਜਾ ਰਿਹਾ, ਕੋਈ ਨੌਲੇਜ ਅਪਡੇਟ ਨਹੀਂ ਹੈਗੀ। ਇਹ ਬੰਦੇ ਇੰਨੀ ਮਿਹਨਤ ਵਾਲੇ ਬੰਦੇ, ਇਹਨਾਂ ਨੂੰ ਤੁਸੀਂ ਨਹੀਂ ਦੇ ਰਹੇ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਟੈਸਟ ਲਿਆ ਇਹਨਾਂ ਨੇ ਪ੍ਰਿੰਸੀਪਲ ਹੈਡਮਾਸਟਰ ਬੀਪੀਓ ਦਾ, ਉਹ ਭਰਤੀ ਦੋ ਹਜ਼ਾਰ ਵੀਹ ਦੀ ਚੱਲ ਰਹੀ ਹੈ। ਪੀਪੀਐਸਸੀ ਨੇ ਟੈਸਟ ਲਿਆ, ਪੀਸੀਐਸ ਲੈਵਲ ਦਾ ਟੈਸਟ ਹੈ, ਪੰਜ ਸਾਲ ਹੋ ਗਏ ਭਰਤੀ ਨਹੀਂ ਕੀਤੀ, ਬਾਰਾਂ ਮਈ ਨੂੰ ਭਰਤੀ ਵਾਪਸ ਲੈ ਲਈ ਇਹਨਾਂ ਨੇ। ਤਾਂ ਜਿਹੜੀ ਸਿੱਧੀ ਭਰਤੀ ਆ, ਜਿਹੜੇ ਪੜ੍ਹੇ ਲਿਖੇ ਬੰਦੇ ਹੈ, ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਆਉਂਦਾ, ਜਿਨ੍ਹਾਂ ਨੂੰ ਟੈਸਟ ਕਲੀਅਰ ਕਰਨੇ ਆਉਂਦੇ ਆ, ਜਿਨ੍ਹਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਆਉਂਦਾ, ਇਹਨਾਂ ਨੂੰ ਸਕੂਲਾਂ 'ਚ ਲਿਆਓ, ਤਾਂ ਸਕੂਲਾਂ 'ਚ ਕ੍ਰਾਂਤੀ ਆਏਗੀ, ਤਾਂ ਉਹ ਸਕੂਲ ਦਾ ਬੱਚਾ ਪੜ੍ਹੇਗਾ। ਅੱਠ ਹਜ਼ਾਰ ਮਾਸਟਰ ਕੇਡਰ ਦੀਆਂ ਪੋਸਟਾਂ ਖਾਲੀ ਹੈ, ਤਿੰਨ ਹਜ਼ਾਰ ਲੈਕਚਰਰ ਕੇਡਰ ਦੀਆਂ ਪੋਸਟਾਂ ਖਾਲੀ ਹੈ, ਪਰ ਤੁਸੀਂ ਇਹਨਾਂ ਬੰਦਿਆਂ ਨੂੰ ਨੌਕਰੀ ਨਹੀਂ ਦੇਣਾ ਚਾਹੁੰਦੇ। ਕਿਉਂ ਨਹੀਂ ਦੇਣਾ ਚਾਹੁੰਦੇ? ਜਵਾਬ ਤਾਂ ਹੋਵੇ, ਟੇਬਲ ਤੇ ਬਹਿ ਕੇ ਜਵਾਬ ਦਿਓ। ਜੇ ਐਜੂਕੇਸ਼ਨ ਮਿਨਿਸਟਰ ਨੂੰ ਮਿਲਦੇ ਆ, ਉਹ ਕਹਿੰਦਾ ਸੀਐਮ ਡਿਸਾਈਡ ਕਰੇਗਾ। ਸੀਐਮ ਨਾਲ ਮਿਲਦੇ ਆ, ਉਹ ਕਹਿੰਦੇ ਸੈਕਟਰੀ ਨਾਲ ਗੱਲ ਕਰ ਲਓ। ਅਸੀਂ ਕਹਿੰਦੇ ਤਿੰਨੋਂ ਆ ਕੇ ਬਹਿ ਜਾਓ ਇੱਕੋ ਟੇਬਲ ਤੇ, ਅਸੀਂ ਤੁਹਾਡੇ ਨਾਲ ਤੱਥਾਂ ਦੇ ਬੇਸ ਤੇ ਗੱਲ ਕਰਾਂਗੇ, ਤੁਹਾਡੇ ਹੀ ਰੂਲ ਤੁਹਾਡੇ ਮੱਥੇ ਮਾਰਾਂਗੇ। ਜਿਹੜੇ ਸਿਵਲ ਸਰਵਿਸਿਜ਼ ਦੇ ਰੂਲ ਹੈਗੇ ਹੈ, ਜਿੰਦੇ ਤਹਿਤ ਇਹ ਕਿਹਾ ਗਿਆ ਹੈ ਕਿ ਮਾਸਟਰ ਕੇਡਰ ਦੀ ਪਚੱਤਰ ਪਰਸੈਂਟ ਡਾਇਰੈਕਟ ਰਿਕਰੂਟਮੈਂਟ ਹੋਣੀ ਚਾਹੀਦੀ ਹੈ, ਉਹਦੇ ਹਿਸਾਬ ਨਾਲ ਅੱਠ ਹਜ਼ਾਰ ਪੋਸਟਾਂ ਬਣਦੀ ਹੈ। ਤੁਸੀਂ ਕਿਹਾ ਸੀ ਵੀ ਹਰੇਕ ਸਾਲ ਪੋਸਟਾਂ ਆਉਣਗੀਆਂ, ਨਾ ਪਹਿਲੇ ਸਾਲ ਪੋਸਟ, ਨਾ ਦੂਜੇ ਸਾਲ, ਨਾ ਤੀਜੇ ਸਾਲ, ਨਾ ਚੌਥੇ ਸਾਲ, ਚਾਰ ਸਾਲ ਹੋ ਗਏ ਸਿੰਗਲ ਭਰਤੀ ਨਹੀਂ ਦਿੱਤੀ।
ਚਾਰ ਸਾਲ ਹੋ ਗਏ,
ਜੇ ਦਿੰਦੇ ਤਾਂ ਹਰੇਕ ਸਾਲ ਢਾਈ ਢਾਈ ਤਿੰਨ ਤਿੰਨ ਹਜ਼ਾਰ ਵੀ ਦੇ ਦਿੰਦੇ, ਅੱਜ ਬਾਰਾਂ ਹਜ਼ਾਰ ਬੰਦਾ ਭਰਤੀ ਹੁੰਦਾ।
ਜਸ ਜਸ
ਆ ਸਰਕਾਰ ਹੈ ਨਾ ਆ।
ਪਰ।
ਕਿਉਂਕਿ ਠੀਕ ਹੈ, ਭਰਾਤਰੀ ਜਥੇਬੰਦੀਆਂ ਬੇਰੁਜ਼ਗਾਰਾਂ ਦੀ ਸਪੋਰਟ ਤੇ ਹੈ, ਜਿਹੜਾ ਕਿ ਸੱਚੀ ਮੁੱਚੀ ਮਸਲਾ ਇਹੀ ਹੈ, ਰੁਜ਼ਗਾਰ ਦਾ ਮਸਲਾ ਹੈਗਾ। ਜਿਹੜੀਆਂ ਭਰਾਤਰੀ ਜਥੇਬੰਦੀਆਂ ਸਹਿਯੋਗ ਤੇ ਉਹਨਾਂ ਦਾ ਧੰਨਵਾਦ ਹੈ। ਮਸਲਾ ਅਸਲ ਦੇ ਵਿੱਚ ਰੁਜ਼ਗਾਰ ਦਾ ਇਹ ਹੈ ਕਿ ਸਵਾ ਤਿੰਨ ਸਾਲ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ। ਜਿਹੜੀ ਅਸੀਂ ਲਗਾਤਾਰ ਇਹ ਕਹਿ ਰਹੇ ਹਾਂ ਕਿ ਪੰਜਾਬ ਨੂੰ ਅਸਲ ਦੇ ਵਿੱਚ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਕਦੇ ਫੇਕ ਐਨਕਾਊਂਟਰ, ਕਦੇ ਰੁਜ਼ਗਾਰ ਮੰਗਦੇ ਲੋਕਾਂ ਦੀ ਜ਼ਬਾਨ ਬੰਦ, ਕਦੇ ਧਰਨੇ ਦੇਣ ਤੋਂ ਪਹਿਲਾਂ ਹੀ ਅਰੈਸਟ ਕਰ ਲਿਓ, ਜੇਲ੍ਹਾਂ ਦੇ ਵਿੱਚ ਥਾਣਿਆਂ ਦੇ ਸੁੱਟ ਦਿਓ। ਇੱਥੇ ਤੁਹਾਡੇ ਸਾਹਮਣੇ ਆ ਕੇ ਅਸੀਂ ਉਸੇ ਜਿਹੜਾ ਉਮੀਦਵਾਰ ਹੈ ਉਹਦੇ ਦਫ਼ਤਰ ਅੱਗੇ ਜਾ ਕੇ ਆਪਣੀ ਗੱਲ ਕਰਨੀ ਚਾਹੁੰਦੇ ਸੀ। ਤੁਹਾਡੇ ਸਾਹਮਣੇ ਅਜੇ ਵੀ ਸਾਡੇ ਸਾਥੀ ਥਾ ਜਿਹੜਾ ਪੁਲਿਸ ਦੀਆਂ ਵੈਨਾਂ ਦੇ ਵਿੱਚ ਡੱਕੇ ਹੋਏ ਹੈ।
ਪੂਰੀ ਤਰ੍ਹਾਂ ਪੰਜਾਬ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪੁਲਿਸ ਸਟੇਟ ਬਣਾ ਰਹੀ ਹੈ। ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇੱਥੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਿਤ ਹੈ, ਉਹਨਾਂ ਦੀ ਸੁਰੱਖਿਆ ਦੇ ਵਿੱਚ ਹੈ। ਇਹਨਾਂ ਲੋਕਾਂ ਨੂੰ ਉਹਨਾਂ ਤੱਕ ਨਾ ਪਹੁੰਚਣ, ਉਹਨਾਂ ਵਿਚਾਲੇ ਬੈਰੀਕੇਡ ਬਣ ਕੇ ਖੜਦੀ ਹੈ, ਜਿਹੜੇ ਕਿ ਸਵਾਲ ਕਰਨ ਜਾ ਕੇ। ਅਸੀਂ ਇੰਨੇ ਇੱਕ ਪੰਜਾਬ ਦੇ ਸਮਝਦਾਰ ਲੋਕ ਆ, ਅਸੀਂ ਕੋਈ ਹਥਿਆਰ ਨਹੀਂ ਚੱਕੇ, ਅਸੀਂ ਕੋਈ ਰੋੜੇ ਨਹੀਂ ਚੱਕੇ, ਅਸੀਂ ਕੋਈ ਡਾਂਗਾਂ ਨਹੀਂ ਚੱਕੀਆਂ ਹੋਈਆਂ। ਅਸੀਂ ਜਾ ਕੇ ਗੱਲ ਕਹਿਣੀ ਚਾਹੁੰਦੇ ਆ ਕਿ ਤੁਹਾਡੇ ਚੈਨਲਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਇੱਥੋਂ ਦਾ ਸਿੱਖਿਆ ਮੰਤਰੀ ਇਹ ਗੱਲ ਕਹਿ ਦੇ ਕਿ ਇੱਕ ਵੀ ਪੋਸਟ ਕੱਢੀ ਹੋਵੇ ਸਵਾ ਤਿੰਨ ਸਾਲਾਂ ਦੇ ਵਿੱਚ, ਮੁੱਖ ਮੰਤਰੀ ਕਹਿ ਦੇ ਇੱਕ ਵੀ ਪੋਸਟ ਕੱਢੀ ਹੋਵੇ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕਹਿ ਦੇ ਇੱਕ ਵੀ ਪੋਸਟ ਕੱਢੀ ਹੋਵੇ। ਹਾਂ, ਪੁਲਿਸ ਦੇ ਵਿੱਚ ਬਹੁਤ ਭਰਤੀ ਕੱਢੀ ਹੈ ਇਹਨਾਂ ਲੋਕਾਂ ਨੂੰ ਕੁੱਟਣ ਵਾਸਤੇ ਕਿ ਧਰਨੇ ਲਾਉਣ ਵਾਲੇ ਲੋਕ ਇਹਨਾਂ ਮੰਤਰੀਆਂ ਨੇ ਜਿਹੜੇ ਬਣੇ ਬੈਠੇ ਆ, ਜਦੋਂ ਉਮੀਦਵਾਰ ਸੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਪਹਾੜੋਂ ਪੱਥਰ ਲਿਆ ਦਾਂਗੇ, ਅਸੀਂ ਹਨੂਮਾਨ ਵਾਂਗੂ ਪਹਾੜ ਹੀ ਚੱਕ ਲਿਆਵਾਂਗੇ, ਸਾਰੀ ਅਸੀਂ ਸੰਜੀਵਨੀ ਬੂਟੀ ਵਿੱਚ ਹੀ ਲੈ ਆਵਾਂਗੇ। ਜਿਹੜੇ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ, ਜਦੋਂ ਉਹਨਾਂ ਬਾਰੇ ਸਵਾਲ ਕਰਨਗੇ ਲੋਕ, ਉਹਨਾਂ ਨੂੰ ਪਿੱਛੇ ਧੱਕਣਾ, ਉਹਨਾਂ ਤੇ ਡੰਡਾ ਫੇਰਨਾ, ਤਾਂ ਪੁਲਿਸ ਤੁਹਾਡੇ ਸਾਹਮਣੇ ਦੇਖੋ, ਕਿਉਂਕਿ ਕਿਹਾ ਜਾਂਦਾ ਪੁਲਿਸ ਅਣਪਛਾਤੀ ਅਕਾਲੀਆਂ ਵੇਲੇ ਵੀ ਸੀ, ਪੁਲਿਸ ਅਣਪਛਾਤੀ ਕਾਂਗਰਸ ਵੇਲੇ ਵੀ ਹੈ ਤੇ ਅੱਜ ਵੀ ਪੁਲਿਸ ਅਣਪਛਾਤੀ ਹੈ। ਇੱਥੇ ਧਰਨੇ ਲਾਉਂਦੇ ਲੋਕਾਂ ਦੇ ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਦੇ ਮਾਈਕ ਚੋਰੀ ਕਰ ਲਏ, ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਦਰੀਆਂ ਚੋਰੀ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਬਹੁਤ ਵੱਡੇ ਮਤਲਬ ਕਰੂਅਲ ਸਿਸਟਮ ਦੇ ਨਾਲ ਪੂਰਾ ਬਰੂਟਲੀ ਉਹਨਾਂ ਨੂੰ ਬਿਹੇਵ ਕੀਤਾ ਜਾ ਰਿਹਾ।
ਮਾਸਟਰ ਨੇ, ਟੀਚਰ ਨੇ ਨਾਲੇ।
ਗੱਡੀਆਂ ਦੇ ਵਿੱਚ ਅਜੇ ਵੀ ਬੰਦ ਰੱਖੇ ਹੋਏ ਆ। ਅਸੀਂ ਪੰਜਾਬ ਸਰਕਾਰ ਨੂੰ ਇਸ ਮੀਡੀਆ ਦੇ ਜ਼ਰੀਏ ਸਵਾਲ ਕਰਦੇ ਹਾਂ ਕਿ ਤੁਹਾਡਾ ਬਦਲਾਅ ਕਿੱਥੇ ਹੈ, ਸਿੱਖਿਆ ਕ੍ਰਾਂਤੀ ਕਿੱਥੇ ਹੈ? ਇੱਕ ਅਪ੍ਰੈਲ ਨੂੰ ਅਧਿਆਪਕ ਸਕੂਲਾਂ ਦੇ ਵਿੱਚ ਜਾਣਗੇ, ਜਿਹੜੇ ਡਾਟੇ ਇੱਕ ਅਪ੍ਰੈਲ ਸੋਲਾਂ ਮਾਰਚ ਦੋ ਹਜ਼ਾਰ ਇੱਕੀ ਤੋਂ ਬਾਅਦ ਖਾਲੀ ਹੋ ਗਏ, ਉਹ ਕਿੱਥੇ ਭਰੇ ਹੈ? ਜਿਹੜੇ ਅਧਿਆਪਕਾਂ ਦੀਆਂ ਰਿਟਾਇਰਮੈਂਟਸ ਅੱਗੇ ਹੋ ਰਹੀਆਂ ਨੇ ਇੱਕ ਅਪ੍ਰੈਲ ਤੱਕ, ਉਹਨਾਂ ਦੇ ਵਾਸਤੇ ਤੁਹਾਡਾ ਕੀ ਅੱਗੇ ਵਾਸਤੇ ਤੁਸੀਂ ਰੋਡ ਮੈਪ ਕੀ ਬਣਾਇਆ? ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਬੇਰੁਜ਼ਗਾਰ ਪਹੁੰਚੇ ਹੋਏ ਆ ਕਿ ਤੁਹਾਡੇ ਸਾਹਮਣੇ ਕਿਵੇਂ ਟਰੀਟ ਕੀਤਾ ਜਾ ਰਿਹਾ, ਕਿਵੇਂ ਬਿਹੇਵ ਕੀਤਾ ਜਾ ਰਿਹਾ, ਬੇਰੁਜ਼ਗਾਰਾਂ ਤੇ ਲਾਠੀਚਾਰਜ ਕੀਤਾ ਰਿਹਾ ਜਾਂ ਵੈਨਾਂ ਦੇ ਵਿੱਚ ਡੱਕ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਪਰਚੇ ਦਰਜ ਕਰਾਂਗੇ, ਜਦ ਕਿ ਸਾਡੇ ਨਾਲ ਟੈਂਕੀ ਤੇ ਬੈਠ ਕੇ ਮੀਤ ਹੇਅਰ, ਮੁੱਖ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ, ਇੱਥੋਂ ਦਾ ਬੁੱਧਰਾਮ, ਜਿੰਨੇ ਵੀ ਆ ਹੁਣ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਹੈ, ਸਾਰੇ ਜਾ ਕੇ ਟੈਂਕੀਆਂ ਤੇ ਕਾਂਗਰਸ ਵੇਲੇ ਕਹਿੰਦੇ ਸੀਗੇ ਬੈਠ ਕੇ ਕਿ ਸਾਡੀ ਸਰਕਾਰ ਬਣ ਜਾਂਦੇ, ਤੁਹਾਡੀਆਂ ਮੰਗਾਂ ਜਾਇਜ਼ ਆ, ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਤੇ ਅੱਜ ਕਹਿੰਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਤੁਰਨਾਂਗੇ, ਜਿਹੜਾ ਕਿ ਬਹੁਤ ਵੱਡਾ ਭੁਲੇਖਾ ਹੈ। ਪਰਚੇ ਦਰਜ ਕਰਕੇ ਵੇਖ ਲਏ ਲੋਕਾਂ ਨੇ, ਕਿਉਂਕਿ ਜਿੰਨਾ ਸਰਕਾਰ ਦਬਾਅ ਪਾਉਂਦੀ ਹੈ ਲੋਕ ਦਬਦੇ ਨਹੀਂ, ਸੰਘਰਸ਼ ਕਰਨ ਵਾਲੇ ਲੋਕ ਓਨੇ ਜ਼ਿਆਦਾ ਪ੍ਰੈਸ਼ਰ ਦੇ ਨਾਲ ਉੱਠਦੇ ਆ। ਤੇ ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਜੇ ਜ਼ਰੂਰਤ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ, ਢਿੱਲਵਾਂ ਦੇ ਵਿੱਚ, ਬਰਨਾਲੇ ਦੇ ਵਿੱਚ, ਜਾਂ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਬਿਰਧ ਆਸ਼ਰਮ ਦਾ ਉਦਘਾਟਨ ਕਰੂੰਗਾ, ਵੜਿਆ ਨਾ, ਆ ਕੇ ਦੇਖ ਲੈਂਦਾ। ਇੱਥੋਂ ਦੇ ਮਿਨਿਸਟਰ ਨੇ ਕਿਹਾ ਸੀਗਾ ਕਿ ਆਊਂਗਾ, ਆ ਕੇ ਵੇਖ ਲੈਂਦਾ, ਕਿਉਂ ਰੱਦ ਕਰਦੇ ਆ? ਜਦੋਂ ਆਉਂਦੇ ਆ ਤਾਂ ਫਿਰ ਬੇਰੁਜ਼ਗਾਰਾਂ ਨੂੰ ਪਹਿਲਾਂ ਹੀ ਘਰਾਂ ਚੋਂ ਕਿਉਂ ਚੱਕ ਲਿਆ ਜਾਂਦਾ? ਕੀ ਇਹ ਕੋਈ ਅੱਤਵਾਦੀ ਲੋਕ ਨੇ? ਕੀ ਇਹ ਅਪਰਾਧੀ ਲੋਕ ਨੇ? ਆਪਣੇ ਰੁਜ਼ਗਾਰ ਦੀ ਮੰਗ ਕਰਨਾ, ਤੁਸੀਂ ਵੀ ਤਾਂ ਧਰਨੇ ਲਾ ਕੇ ਆਏ ਹੋ, ਫਿਰ ਨੰਗਲ ਡੈਮ ਤੇ ਜਾ ਕੇ ਡਰਾਮੇ ਕਿਉਂ ਕਰਦੇ ਹੋ ਜੇ ਧਰਨੇ ਲਾਉਣੇ ਗੈਰ ਕਾਨੂੰਨੀ ਹੈ? ਇਹੀ ਕੁਝ ਮੋਦੀ ਕਰ ਰਿਹਾ, ਇਹੀ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪੰਜਾਬ ਦੇ ਹਰੇਕ ਬੇਰੁਜ਼ਗਾਰ ਦੇ ਰੁਜ਼ਗਾਰ ਦੀ ਮੰਗ ਕਰਦੇ ਹਾਂ, ਸਿੱਖਿਆ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ, ਸਿਹਤ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ, ਉਮਰਾਂ ਛੋਟ ਦੀ ਮੰਗ ਕਰਦੇ ਹਾਂ। ਕਾਂਗਰਸ ਦੇ ਮੌਕੇ ਤੇ ਜਿਹੜੇ ਬੇਨਿਯਮੀਆਂ ਬਣਾਈਆਂ ਨੇ, ਜਿਹੜੇ ਰੂਲਾਂ ਦੇ ਵਿੱਚ ਅਮੈਂਡ ਕੀਤੀ ਹੈ ਗਲਤ, ਅੱਜ ਵੀ ਬੀਐਡ ਦੇ ਵਿੱਚ ਦਾਖਲਾ ਪੰਤਾਲੀ ਪੰਜਾਹ ਤੇ ਹੋ ਰਿਹਾ। ਜਿਹੜਾ ਜਨਰਲ ਕੈਟੇਗਰੀ ਦਾ ਕੈਂਡੀਡੇਟ ਹੈ, ਉਹਦੇ ਪੰਜਾਹ ਪਰਸੈਂਟ ਗ੍ਰੈਜੂਏਸ਼ਨ ਦੇ ਵਿੱਚੋਂ ਨੰਬਰ ਹੈ, ਉਹ ਦਾਖਲਾ ਲੈ ਲੈਂਦਾ। ਪਰ ਜੇ ਤੁਸੀਂ ਮਾਸਟਰ ਕੇਡਰ ਲੱਗਣਾ ਤਾਂ ਮਾਸਟਰ ਕੇਡਰ ਦਾ ਪੇਪਰ ਦੇਣਾ ਤਾਂ ਤੁਹਾਡੇ ਵਾਸਤੇ ਪਚਵੰਜਾ ਹੋਣੇ ਚਾਹੀਦੇ। ਅਨੇਕਾਂ ਹੋਰ ਬੇਤੁਕੀਆਂ ਸ਼ਰਤਾਂ। ਮੈਂ ਬਾਰ-ਬਾਰ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਕਿ ਇੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ, ਕੋਈ ਲੀਡਰ, ਕੋਈ ਵਿਧਾਇਕ, ਮੰਤਰੀ, ਮੁੱਖ ਮੰਤਰੀ ਇਹ ਗੱਲ ਕਹਿ ਦੇ ਕਿ ਇੱਕ ਵੀ ਇਸ਼ਤਿਹਾਰ ਕੱਢਿਆ ਹੋਵੇ ਸਿੱਖਿਆ ਤੇ ਸਿਹਤ ਦੇ ਵਿੱਚ, ਅਸੀਂ ਮਾਫੀ ਮੰਗ ਕੇ ਘਰਾਂ ਨੂੰ ਜਾਵਾਂਗੇ। ਇੱਥੋਂ ਦੀ ਪੰਜਾਬ ਸਰਕਾਰ ਤੋਂ ਤੁਹਾਡੇ ਮੀਡੀਆ ਦੇ ਸਾਹਮਣੇ ਮਾਫੀ ਮੰਗਾਂਗੇ। ਇੱਕ ਵੀ ਇਸ਼ਤਿਹਾਰ ਸਿੰਗਲ ਪੋਸਟ ਦਾ ਸਿੱਖਿਆ ਤੇ ਸਿਹਤ ਦੇ ਵਿੱਚ ਸਾਨੂੰ ਵਿਖਾ ਦੇਣ। ਤਾਂ ਕਰਕੇ ਅਸੀਂ ਡਟੇ ਹੋਏ ਹਾਂ। ਜੇ ਸਾਡੀਆਂ ਮੰਗਾਂ ਨਾ ਸੁਣੀਆਂ ਤਾਂ ਅਸੀਂ ਇਸ ਜਿਹੜਾ ਇੱਥੋਂ ਚੋਣ ਲੜ ਰਿਹਾ, ਜਿਹੜਾ ਸਾਡੇ ਸ਼ਹੀਦਾਂ ਦੀ ਬੇਕਦਰੀ ਕਰ ਰਿਹਾ, ਜਿਹੜਾ ਉਹਨਾਂ ਦੀ ਬਦਨਾਮੀ ਕਰ ਰਿਹਾ, ਜਿਹੜਾ ਉਹਨਾਂ ਦੇ ਗਲਤ ਨਾਮ ਵਰਤ ਰਿਹਾ, ਸਰਾਭਾ ਸਿੰਘ ਕਹਿ ਕੇ ਵਰਤ ਰਿਹਾ, ਜਿਹਨੂੰ ਪਤਾ ਹੀ ਨਹੀਂ ਕਰਤਾਰ ਸਿੰਘ ਸਰਾਭਾ ਅਠਾਰਾਂ ਸਾਲ ਦਾ ਨੌਜਵਾਨ ਸਾਡਾ ਭਾਰਤ ਦੀ ਆਜ਼ਾਦੀ ਵਾਸਤੇ ਸ਼ਹੀਦ ਹੋਇਆ, ਉਹਨੂੰ ਪਤਾ ਹੀ ਨਹੀਂ ਕਿ ਸਰਾਭਾ ਸਿੰਘ ਸੀ ਕਿ ਕਰਤਾਰ ਸਿੰਘ ਸਰਾਭਾ ਸੀ। ਸਾਡਾ ਉਹ ਹਰਫਨ ਮੌਲਾ ਆਗੂ, ਪਹਿਲਾ ਪੱਤਰਕਾਰ, ਨੌਜਵਾਨ ਆਗੂ, ਜਿਹੜਾ ਹੱਥੀਂ ਪ੍ਰਿੰਟਿੰਗ ਪ੍ਰੈਸ ਚਲਾ ਕੇ ਉਹਨਾਂ ਸਮਿਆਂ ਦੇ ਵਿੱਚ ਪਰਚੇ ਛਾਪਦਾ ਸੀ, ਤੇ ਇਹਨਾਂ ਨੂੰ ਪਤਾ ਹੀ ਨਹੀਂ। ਇਹ ਕਹਿੰਦੇ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ, ਸ਼ਹੀਦਾਂ ਦੇ ਵਾਰਸਾਂ ਸਾਹਮਣੇ ਸੜਕਾਂ ਤੇ ਬੈਠੇ ਆ, ਜਿਨ੍ਹਾਂ ਨੂੰ ਅੰਗਰੇਜ਼ ਵੀ ਕੁੱਟਦੇ ਰਹੇ ਆ ਤੇ ਹੁਣ ਵਾਲੇ ਕਾਲੇ ਅੰਗਰੇਜ਼ ਕੁੱਟ ਰਹੇ ਆ। ਧੰਨਵਾਦ ਜੀ।